ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਮਾੜੀ ਮੁਸਤਫਾ ਜੀ, ਮੇਰੇ ਗਵਾਂਢ ਪਿੰਡ ਦੀ ਵੀਡੀਓ ਆ ਜੀ। ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਲਈ ਦੋ ਐਨੀਮਲ ਲੈ ਕੇ ਆਏ ਆ ਜੀ, ਦੋਨੇ ਹੀ ਗੱਭਣ। ਜਾਣਕਾਰੀ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਦਾਂਗੇ ਜੀ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲਦਾ ਰਹਿਣਾ। ਆ ਜਾਓ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਿਸ਼ਾਨ ਸਿੰਘ ਨਾਂ, ਪਿੰਡ ਮਾੜੀ ਮੋਤਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਮੋਬਾਈਲ ਨੰਬਰ ਜੀ?
7529086603।
ਠੀਕ ਆ ਬਾਈ, ਇੱਕ ਨੰਬਰ ਤੋਂ ਸ਼ੁਰੂ ਕਰ ਲਾਂਗੇ। ਸੂਆ ਵੀਰੇ ਕਿੰਨਵਾਂ ਸੂੰਦੀ ਹੈ ਜੀ?
ਸੂਆ ਬਾਈ ਇਹ ਪਹਿਲਾ ਸੂਆ, ਦੂਜਾ ਮਾਲਕ ਨੇ 15-16 ਕਿਲੋ ਦੁੱਧ ਪਾਇਆ।
ਠੀਕ ਆ ਜੀ, ਦੂਜਾ ਸੂਆ ਸੂੰਦੀ ਆ ਹੁਣ।
ਦੂਜਾ ਸੂਆ ਜਾਣੀ ਕਿ ਸੂ।
ਠੀਕ ਆ, ਦਿਨ ਕਿੰਨੇ ਲੈਂਦੀ ਹੈ ਬਾਈ?
ਦਿਨ 5-4 ਦਿਨ ਲੈ ਜੂ ਕੋਈ, ਕਹਿਣ ਦੇ ਹਿਸਾਬ ਨਾਲ ਗਰਮੀ ਕਰਕੇ ਪਹਿਲਾਂ ਵੀ ਸੂ ਸਕਦੀ, ਦਿਨ ਵੱਧ ਵੀ ਲੈ ਸਕਦੀ।
ਪੰਜ, ਚਲੋ ਇੱਕ ਅੱਧਾ ਦਿਨ ਦਾ ਹੋ ਜਾਂਦਾ ਜੀ।
ਹਾਂ, ਗਰਮੀ ਕਰਕੇ।
ਪਹਿਲੇ ਸੂਏ 15 ਦਿੱਤਾ ਜਾਊ ਪਲੱਸ ਬਾਈ।
15-16 ਕਿਲੋ, ਹਾਂ ਇਹ ਜਾਊਗੀ ਪਲੱਸ, ਹਾਂ 18 ਦੀ ਉਮੀਦ ਹੈਗੀ ਹੈ।
ਠੀਕ ਆ, ਥਣਾਂ ਦੀ ਓਕੇ ਆ ਜੀ,
ਥਣਾਂ ਦੀ ਓਕੇ, ਆਪਦੀ ਵਾਲਾ ਤਸੱਲੀ ਕਰਕੇ ਲੈ ਜੇ ਵੇਖ ਕੇ।
ਠੰਡੀ ਸੀਲ ਪੂਰੀ ਹੈ ਜੀ।
ਹਾਂ, ਜੇ ਮਰਜ਼ੀ ਹੱਥ ਲਾ ਕੇ।
ਠੀਕ ਹੈ ਜੀ, ਸੀਲ ਸਲੱਗ ਪੂਰੀ ਹੈ, ਦੇਖ ਸਕਦੇ ਹੋ, ਚਾਹੇ ਕੋਈ ਮਰਜ਼ੀ ਲਈ ਫਿਰੇ।
ਲੈ।
ਵਾਲ ਢਿੱਲਾ ਹਵਾਨੇ 'ਚ ਬਹੁਤ ਪਈਆਂ ਨੇ ਜੀ, ਹਵਾਨਾ ਖਿੱਚਦੇ ਤਾਂ ਰਬੜ ਵਾਂਗੂ ਵੱਧਦਾ, ਸਾਰੀਆਂ ਵਾਲ ਢਿੱਲਾਂ ਕੱਢ ਕੇ ਸੂਣਾ।
ਹਾਂ, ਮੂੰਹ ਲੈ। ਲੈ।
ਤੋਰ ਕੇ ਦਿਖਾ ਦੀ ਵੀਰੇ, ਸੋਹਣੀ ਫੇਸ ਕੁਆਲਿਟੀ ਹੈ ਜੀ। ਸੂਆ ਦੂਜਾ ਸੂੰਦੀ ਆ, ਪਹਿਲੇ ਸੂਏ ਦਾ 15-16 ਦਾ ਰਿਕਾਰਡ ਆ ਜੀ। ਹੱਕ ਵੀ ਆ ਵੀਰੇ ਦੇਣ ਦਾ, ਵੱਡੀ ਆ ਗਾਂ। ਬਾਕੀ ਪ੍ਰਿੰਟ ਵਾਈਜ਼ ਪੂਰੀ ਚੰਗੀ ਆ, ਫੇਸ ਕੁਆਲਿਟੀ ਚੈੱਕ ਕਰ ਲਓ। ਲੈ ਚੱਲੀ ਵੀਰੇ ਇੱਧਰ ਨੂੰ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਥਣਾਂ ਦੀ ਡਨ ਆ ਵੀਰੇ।
ਹਾਂ ਹਾਂ ਬਾਈ, ਓਕੇ ਆ।
ਠੀਕ ਆ ਜੀ, ਥਣਾਂ ਦੇ ਸਾਈਜ਼ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚੁਵਾਈ ਵਾਲਾ ਥਣ ਆ ਜੀ। ਬਾਕੀ ਅਡਰ ਕੁਆਲਿਟੀ ਸ਼ਾਨਦਾਰ ਆ, ਬਲ ਢਿੱਲਾ ਹਵਾਨੇ 'ਚ ਬਹੁਤ ਪਈਆਂ ਨੇ ਜੀ, ਸਾਰੀਆਂ ਬਲ ਢਿੱਲਾਂ ਕਰਮ ਵਾਲੀ ਨੇ ਕੱਢ ਕੇ ਸੂਣਾ। ਮੋੜ ਲਈ ਵੀਰੇ। ਬਾਕੀ ਕੱਦ ਕਾਠ ਵੀ ਚੰਗਾ, 16-17 ਕਿਲੋ ਦੁੱਧ ਕੋਈ ਬਾਹਲਾ ਨਹੀਂ ਗਾਂ ਨੂੰ, ਜਿਹੜੇ ਹਿਸਾਬ ਨਾਲ ਕਰਮ ਵਾਲੀ ਦੀ ਤਿਆਰੀ ਹੈ। ਚੈੱਕ ਕਰ ਸਕਦੇ ਹੋ ਜੀ, ਥਣ ਕੱਲਾ ਕੱਲਾ ਨਿਖੜਵਾਂ, ਰੰਗ ਪ੍ਰਿੰਟ ਦੀ ਪੂਰੀ ਚੰਗੀ ਹੈ ਜੀ। ਦਿਨ ਹਜੇ 5-4 ਤਾਂ ਡੇਟ ਮੁਤਾਬਕ ਹੀ ਪਏ ਆ, ਬਾਕੀ ਇੱਕ ਦੋ ਦਿਨ ਪਸ਼ੂ ਕਈ ਵਾਰ ਉੱਪਰ ਵੀ ਲਿਜਾ ਸਕਦਾ ਜੀ। ਡਿਮਾਂਡ ਵੀਰੇ ਦੀ ਕੀ ਰਹਿਣ ਵਾਲੀ ਹੈ ਜੀ?
ਡਿਮਾਂਡ ਬਾਈ ਅਜੇ ਤਾਂ ਹੋਰ ਵਪਾਰੀ ਹੋਏ ਕੋਈ ਹੁੰਦੀ ਆ 60-65 ਹਜ਼ਾਰ ਮੁੱਲ ਕਰਨੇ, ਤੂੰ ਹੀ ਨਾ ਤੇ ਵੀਡੀਓ ਬਣਾਉਣਾ, ਕਿਉਂਕਿ ਵੈੜ ਦੇ ਹਿਸਾਬ ਨਾਲ ਜੈ ਜੇ ਆਪਾਂ 50,000 ਚੋਂ ਛੋੜ ਛੂਟ ਕਰਦੇ ਮਾਣ ਤਾਣ।
ਸਹੀ ਗੱਲ ਹੈ ਜੀ, ਜਾਇਜ਼ ਜਮਾ ਲੈਣ ਦੇਣ ਵਾਲਾ ਹੋ ਜੂ ਲੈਸ, ਜਮਾ ਜਾਇਜ਼ ਡਿਮਾਂਡ ਆ ਜੀ।
ਹਾਂ, 50,000 ਚੋਂ ਕਰਦੇ। ਹਾਂ
ਇੱਕ ਰੁੱਤ ਗਰਮੀ ਚੱਲੀ ਜਾਂਦੀ, ਜੇ ਤਾਂ ਹੁੰਦਾ ਬਾਈ ਸਿਆਲ ਫਿਰ ਤਾਂ ਇਹਦਾ ਮੁੱਲ ਹੋਣਾ ਸੀ ਹੋਰ ਹੀ।
ਹਾਂ, ਗਰਮੀ ਕਰਕੇ ਹੀ ਹੈ, ਗਰਮੀ ਕਰਕੇ।
ਗਰਮੀ ਕਰਕੇ ਹੀ ਆ ਥੋੜਾ। ਦੁੱਧ ਕੋਈ ਬਾਹਲਾ ਨਹੀਂ, 15-16 ਕਿਲੋ ਦੇਣ ਦਾ ਵੀਰੇ ਹੱਕ ਆ ਜੀ। ਬਾਕੀ ਸਹੀ ਗੱਲ ਆ ਜੀ, ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ, ਚਾਰ ਥਣ ਨਿਖੜਵੇਂ ਆ, ਚੈੱਕ ਕਰ ਸਕਦੇ ਹੋ ਜੀ।
ਕ੍ਰਾਸ ਬਰੀਡ ਆ ਬਾਕੀ ਬਾਈ।
2 ਨੰਬਰ ਵੀਰੇ ਇਹਦੀ ਕੀ ਡਿਟੇਲ ਆ ਜੀ? ਸੂਆ ਕਿੰਨਵਾਂ ਸੂੰਦੀ ਆ ਜੀ?
ਇਹ ਵੀ ਦੂਜਾ ਸੂਆ ਹੀ ਸੂੰਦੀ ਬਾਈ।
ਠੀਕ ਆ ਜੀ, ਦਿਨ ਕਿੰਨੇ ਲੈਂਦੀ ਆ ਹਜੇ?
ਇਹ ਵੀ 4-5 ਦਿਨ ਹੀ ਲੈ ਜੂ।
4-5 ਦਿਨ ਲੈ ਜੂ। ਕਿੰਨਾ ਕੁ ਪਾਜੂ ਵੀਰੇ ਦੁੱਧ?
ਇਹ ਵੀ ਪਾ ਜੂਗੀ ਵੀ 16 ਕਿਲੋ, 16-17 ਕਿਲੋ।
ਤੋਰ ਕੇ ਦਿਖਾ ਦੀ ਵੀਰੇ। ਸੂਆ ਦੂਜਾ, ਡੇਟ ਮੁਤਾਬਕ ਇਹ ਵੀ 4-5 ਦਿਨ ਲੈਂਦੀ। ਜਿਹੜੇ ਦਿਨ ਹੁੰਦੇ ਆ ਜਿਵੇਂ ਮਾਲਕ ਦੱਸ ਦਿੰਦੇ ਆ ਉਵੇਂ ਬਾਈ ਕਹਿੰਦਾ ਆਪਾਂ ਦੱਸ ਦੇਈਦੇ। ਕਈ ਵਾਰ 2 ਦਿਨ ਪਸ਼ੂ ਵੱਧ ਵੀ ਲਿਜਾ ਸਕਦੇ, 2 ਦਿਨ ਪਹਿਲਾਂ ਵੀ ਸੂ ਪੈਂਦਾ। ਫਿਕਸ ਅਡਰ ਆ ਜੀ, ਥਣ ਕੱਲਾ ਕੱਲਾ ਨਿਖੜਵਾਂ, ਹੱਥੀ ਚਵਾਈ ਵਾਲਾ ਦੇਖ ਸਕਦੇ ਹੋ ਤੁਸੀਂ। ਬਾਕੀ ਕੱਦ ਕਾਠ ਵੀ ਚੰਗਾ।
ਰੁੱਤ ਗਰਮੀ ਦੀ ਚੱਲੀ ਜਾਂਦੀ ਆ, ਅੰਗ ਦੋਨੇ ਕ੍ਰੋਸ ਆ ਜਾਂਦੇ ਆ ਜੀ। ਗਰਮੀ ਘੱਟ ਮਨਾਉਣਗੇ ਤੇ ਬਾਕੀ ਦੁੱਧ ਇਹਨਾਂ ਦਾ ਚੰਗਾ ਹੁੰਦਾ। ਥੋੜਾ ਜਿਹਾ ਮੌਸਮ ਠਰ ਗਿਆ ਤਾਂ ਸਾਰੇ ਪਸ਼ੂਆਂ ਨੇ, ਕਰਮ ਵਾਲਿਆਂ ਨੇ ਦੁੱਧ ਵੱਧ ਦੇ ਦੇਣਾ। ਥੋੜਾ ਜਿਹਾ ਗਰਮੀ ਦੇ ਮੌਸਮ ਕਰਕੇ ਹੀ ਆ ਜੀ। ਡਿਮਾਂਡ ਵੀਰੇ ਇਹਦੀ?
ਇਹਦੀ ਵੀ 50,000 ਹੀ ਹੈ ਬਾਈ।
ਜੇ ਕੋਈ ਜੋੜਾ ਲੈ ਜੇ ਬਾਈ?
ਜੋੜਾ ਲੈ ਕੋਈ ਨਹੀਂ, ਕਰਦਾ ਮਾਣ ਤਾਂ।
ਕਰ ਦਾਂਗੇ, ਠੀਕ ਹੈ ਜੀ।
ਹਾਂ।
ਇਹਦੀ ਵੀ 50,000 ਹੀ ਡਿਮਾਂਡ ਆ, ਜੇ ਕੋਈ ਜੋੜਾ ਲੈ ਜਾਊਗਾ ਤਾਂ ਮਾਣ ਤਾਣ ਗੁੱਝਾ ਹੋ ਜਾਊਗਾ। ਜਿਹਨੂੰ ਕੋਈ ਵੀ ਐਨੀਮਲ ਪਸੰਦ ਆਊਗਾ, ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹਿਣਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ।